ਖਬਰ ਆਸ-ਪਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਜ਼ਿਲ੍ਹਾ ਮੋਹਾਲੀ ਦੇ ਹਲਕਾ ਡੇਰਾਬੱਸੀ ਦੀਆਂ ਨੇ, ਜਿੱਥੇ ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਦੇ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ ਤੇ ਇਸ ਦੌਰੇ ਦੌਰਾਨ ਉਹਨਾਂ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਅਤੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਸੰਬੰਧੀ ਉਹਨਾਂ ਨੂੰ ਜਾਣਕਾਰੀ ਦਿੱਤੀ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕੀ ਕੁਝ ਕਿਹਾ, ਆਓ ਦਿਖਾਉਂਦੇ ਹਾਂ ਇਸ ਰਿਪੋਰਟ ਜ਼ਰੀਏ। ਨਾਲ ਹੀ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਵੱਲੋਂ ਮਰੀਜ਼ਾਂ ਦੇ ਨਾਲ ਕੀਤੀ ਗਈ ਗੱਲਬਾਤ ਵੀ ਸੁਣਾਉਂਦੇ ਹਾਂ ਇਸ ਰਿਪੋਰਟ ਜ਼ਰੀਏ।
ਪੈਸਾ ਕਿੱਥੇ ਆਪਣੇ ਕੋਲ? ਆਪਣੇ ਕੋਲ ਕਰੋੜ ਜ਼ਿਆਦਾ ਹੈ। ਅੱਜ ਸਹੀ ਹੁੰਦਾ, ਡਾਕਟਰ ਸਾਹਿਬ ਇਲਾਜ ਕਰਦੇ ਸੀ, ਦੇਖਦੇ ਆ, ਮੈਡੀਸਿਨ ਵਗੈਰਾ ਮਿਲਦੀ ਹੈ, ਦਵਾਈਆਂ ਮਿਲਦੀਆਂ ਉਹਨਾਂ ਨੂੰ। ਐਦਾਂ ਤਾਂ ਨਹੀਂ ਕੋਈ ਹੈਗਾ ਵੀ ਦਵਾਈ ਨਹੀਂ ਮਿਲਦੀ ਕੋਈ? ਪੁੱਛੋ ਐ ਵਧੀਆ ਹਾਂ। ਅੱਛਾ ਜੀ, ਪਤਾ ਕਰਿਆ ਤੇ ਸਹੀ ਹੈ, ਸਾਰੀ ਮੈਡੀਸਿਨ ਡਾਕਟਰ ਸਾਹਿਬ ਨੇ ਇੱਥੋਂ ਦਿੱਤੀ ਹੈ। ਚਲੋ ਹੋਰ ਦੇਖ। ਠੀਕ ਹੈ, ਡਾਕਟਰ ਸਾਹਿਬ ਇਲਾਜ ਕਰ ਰਹੇ ਸੀ, ਕੋਆਪਰੇਟ ਹੈ, ਠੀਕ ਹੈ, ਮੈਡੀਸਿਨ ਸਾਰੀ ਮਿਲ ਰਹੀ ਹੈ, ਬਾਹਰੋਂ ਲੈਣ ਦੀ ਲੋੜ ਤਾਂ ਨਹੀਂ? ਹਾਂ।
ਇੱਥੇ ਬੜੇ ਪਰਚੀ ਬਣਦੀ ਨਾ, ਉੱਥੇ ਕੱਲ ਪੰਜ ਦੋ ਘੰਟੇ ਖੜੇ।
ਟਾਈਮ ਟਾਈਮ ਲੱਗਦਾ ਜੀ। ਆਪਣੇ ਕੋਲ ਕਿਸੇ ਹਸਪੀਟਲ ਵੱਡੇ ਚ ਜਾਂ ਕਿਤੇ ਵੀ ਇਹ ਆਪਣੇ ਕੋਲ ਮਸ਼ੀਨ ਐਕਸਟਰਾ ਪਈ ਹੋਵੇ ਬਸ ਜੀ। ਚਲੋ ਕੋਈ ਨਹੀਂ, ਥੋੜਾ ਜਿਹਾ ਸਾਡੇ ਨਾਲ ਤੁਸੀਂ ਨੂੰ ਪੈਰ ਥੋੜਾ ਜਿਹਾ ਰੱਖੋ। ਦੇਖੋ, ਅੱਜ ਜਿਵੇਂ ਅ, ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਡਾਕਟਰ ਬ- ਬਲਬੀਰ ਜੀ ਜਿਹੜੇ ਸਿਹਤ ਮੰਤਰੀ ਸਾਡੇ, ਉਹਨਾਂ ਦੀ ਅ, ਦਿਸ਼ਾ ਨਿਰਦੇਸ਼ ਹੇਠ ਅਸੀਂ ਵੀ ਇੱਕ ਜਿਹੜੇ ਉਹਨਾਂ ਟੀਮ ਦਾ ਮੈਂਬਰ ਬਣ ਕੇ ਵੱਖ-ਵੱਖ ਜਿਹੜੇ ਹਸਪੀਟਲਾਂ ਤੇ ਅਚਨਚੇਤ ਦੌਰਾ ਕਰ ਰਹੇ ਹਾਂ। ਸੋ ਅੱਜ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਕਿਉਂਕਿ ਇੱਕ ਮੌਸਮ ਇੰਨਾ ਖਰਾਬ ਹੋਣ ਦੇ ਬਾਵਜੂਦ ਵੀ ਕਾਫੀ ਜਿਹੜੇ ਅਮ, ਜਿਹੜੇ ਸਾਰੇ ਡਾਕਟਰ ਸਾਹਿਬਾਨ ਨੇ ਉਹ ਹਾਜ਼ਰ ਪਾਏ ਗਏ ਇੱਥੇ। ਬਹੁਤ ਵਧੀਆ ਲੱਗਿਆ ਤੇ ਪੇਸ਼ੈਂਟਾਂ ਨਾਲ ਗੱਲਬਾਤ ਹੋਈ ਹੈ ਤੇ ਉਹ ਪੇਸ਼ੈਂਟ ਬਹੁਤ ਖੁਸ਼ ਸੀਗੇ। ਮੇਰੇ ਨਾਲ ਐਸਐਮਓ ਸਾਹਿਬ ਖੜੇ ਆ। ਸੋ ਅੱਛਾ ਲੱਗਿਆ ਇੱਥੇ ਆ ਕੇ, ਕਿਉਂਕਿ ਸਰਕਾਰ ਦਾ ਜੋ ਮੁੱਖ ਮਹੱਤਵ ਹੈ ਸਿਹਤ ਜਿਹੜਾ ਤੰਦਰੁਸਤ ਪੰਜਾਬ ਬਣਾਉਣਾ, ਸੋ ਉਸ ਵੱਲ ਵੱਧਦੇ ਕਦਮ ਜਿਹੜੇ ਬੜੇ ਸਾਰਥਕ ਸਿੱਧ ਹੋ ਰਹੇ ਨੇ। ਸੋ ਮਾਨ ਸਾਹਿਬ ਦੇ ਜਿਹੜਾ ਸੁਪਨਾ ਆ ਉਹ ਸਾਕਾਰ ਹੋ ਹੋ ਰਿਹਾ।
ਅ, ਸਰ, ਜਿਸ ਤਰ੍ਹਾਂ ਪਿਛਲੇ ਦਿਨੀ ਜਿਹੜੀ ਹੈ ਐਂਬੂਲੈਂਸ ਦੀ ਵੀ ਕੋਈ ਗੱਲ ਆਈ ਸੀਗੀ ਤੇ ਹੁਣ ਜਿਹੜੀਆਂ ਨਵੀਆਂ ਐਂਬੂਲੈਂਸਾਂ ਵੀ ਦਿੱਤੀਆਂ ਨੇ ਸਰਕਾਰ ਦੇ ਵੱਲੋਂ, ਉਹਦੇ ਬਾਰੇ?
ਦੇਖੋ, ਪਹਿਲਾਂ ਅਠਵੰਜਾ ਐਂਬੂਲੈਂਸ ਪਹਿਲਾਂ ਦਿੱਤੀਆਂ ਸੀਗੀਆਂ ਤੇ ਛਪੰਜਾ ਛਿਆਲੀ ਜਿਹੜੀ ਹੁਣ ਦਿੱਤੀਆਂ, ਇੱਕ ਸੌ ਚਾਰ ਐਂਬੂਲੈਂਸ ਜਿਹੜੀਆਂ ਹੁਣ ਦੋ ਸਾਲ ਦੇ ਵਿੱਚ ਵਿੱਚ ਜਿਹੜੀਆਂ ਨਵੀਆਂ ਆਈਆਂ। ਸੋ ਮੈਨੂੰ ਇਹ ਵੀ ਜਾ- ਖੁਸ਼ੀ ਹੋ ਰਹੀ ਹੈ ਦੱਸਦੇ ਹੋਏ, ਕਿਉਂਕਿ ਮੇਰੇ ਆਪਣੇ ਹਲਕੇ ਤੇ ਮੇਰੇ ਆਪਣੇ ਪਿੰਡ ਕਪੂਰੀ ਦੇ ਵਿੱਚ ਵੀ ਇੱਕ ਐਂਬੂਲੈਂਸ ਦਿੱਤੀ ਗਈ ਹੈ। ਸੋ ਇੱਥੇ ਡੇਰਾਬੱਸੀ 'ਚ ਵੀ ਜਿਹੜੀ ਆ ਐਂਬੂਲੈਂਸ ਪਹਿਲਾਂ ਵਿੱਚ ਨੂੰ ਦਿੱਕਤ ਆ ਗਈ ਸੀ ਕਿ ਵੀ ਕੋਈ ਪ੍ਰੋਬਲਮ ਆ ਰਹੀ ਸੀ ਵੀ ਘ- ਘਾਟ ਹੈ, ਤੇ ਇੱਥੇ ਵੀ ਦੋ ਐਂਬੂਲੈਂਸ ਜਿਹੜੀਆਂ ਉਹ ਦਿੱਤੀਆਂ ਗਈਆਂ।
ਅ, ਸਰ, ਅੱਜ ਜਿਹੜੇ ਮਰੀਜ਼ਾਂ ਦੇ ਨਾਲ ਮਿਲੇ ਹੋ, ਕਿਸ ਤਰ੍ਹਾਂ ਦਾ ਜਿਹੜਾ ਫੀਡਬੈਕ ਰਿਹਾ?
ਫੀਡਬੈਕ ਬਹੁਤ ਵਧੀਆ ਰਿਹਾ, ਕਿਉਂਕਿ ਮਨ ਨੂੰ ਤਸੱਲੀ ਹੁੰਦੀ ਹੈ, ਖੁਸ਼ੀ ਹੁੰਦੀ ਹੈ ਜਦੋਂ ਤੁਹਾਡਾ ਆਪਣਾ ਕਰਿਆ ਕੰਮ ਤੇ ਲੋਕ ਆਪਣੇ ਮੂੰਹੋਂ ਆ ਮੁਹਾਰੇ ਦੱਸਣ ਵੀ ਜੋ ਸਰਕਾਰ ਕੰਮ ਕਰ ਰਹੀ ਹੈ ਬਹੁਤ ਹੀ ਵਧੀਆ ਕਰ ਰਹੀ ਹੈ, ਕਿਉਂਕਿ ਸਿਹਤ ਤੰਦਰੁਸਤ ਪੰਜਾਬ ਹੋਵੇ ਤਾਂ ਹੀ ਰੰਗਲਾ ਪੰਜਾਬ ਹੋ ਸਕਦਾ। ਸੋ ਬਹੁਤ ਹੀ ਵਧੀਆ ਜਿਹੜਾ ਸਾਨੂੰ ਅੱਛਾ ਜਿਹੜਾ ਰਿਸਪੌਂਸ ਮਿਲਿਆ ਲੋਕਾਂ ਤੋਂ।